ਹਾਂਜੀ ਮਿੱਤਰ ਪਿਆਰਿਓ, ਬਾਈ ਚਾਂਦਪੁਰਾ ਸਾਈਫਨ ਭਾਖੜਾ ਹੇਠੋਂ ਲੰਘਦਾ ਬਾਈ ਘੱਗਰ ਦਰਿਆ। ਬਾਈ ਚਾਂਦਪੁਰਾ ਪੈਂਦਾ ਹਰਿਆਣੇ ਦੇ ਵਿੱਚ, ਬਾਈ ਆਪਣੇ ਮਾਨਸਾ ਜ਼ਿਲ੍ਹੇ ਦੇ ਨਾਲ ਲੱਗ ਗਿਆ। ਬਾਈ ਇਹ ਚਾਂਦਪੁਰਾ ਸਾਈਫਨ ਤਾਂ ਮਸ਼ਹੂਰ ਹੈ, ਇਹ ਬਾਈ ਭਾਖੜਾ ਹੇਠੋਂ ਨਾ ਘੱਗਰ ਦਰਿਆ ਲੰਘਦਾ ਹੈ। ਇਹਦੇ ਬਾਈ ਇਹ ਬਾਈ ਦਰਵਾਜ਼ੇ ਨੇ। ਬਾਈ ਜਦੋਂ ਪਾਣੀ ਦਾ ਫਲੋ ਪਿੱਛੋਂ ਤੇਜ਼ ਹੋ ਜਾਂਦਾ ਜਾਂ ਜ਼ਿਆਦਾ ਆ ਜਾਂਦਾ ਬਾਈ, ਦਰਖਤ ਨਾਲ ਆ ਜਾਂਦੇ ਆ ਟੁੱਟ ਟੱਟ ਕੇ। ਆ ਬੂਟੀਆਂ ਜੀਆਂ ਨਾ ਬਾਈ ਇਹ ਦਰਵਾਜ਼ਿਆਂ ਦੇ ਵਿੱਚ ਫਸ ਜਾਂਦੀਆਂ ਨੇ ਆ ਕੇ, ਤਾਂ ਬਾਈ ਜਿਹੜਾ ਪਿਛਲਾ ਏਰੀਆ ਹੈ ਉੱਥੇ ਪਾਣੀ ਦਾ ਫਲੋ ਵਧਣ ਲੱਗ ਜਾਂਦਾ, ਪਾਣੀ ਅੱਗੇ ਨਹੀਂ ਲੰਘਦਾ। ਤਾਂ ਬਾਈ ਆਹ ਦੇਖੋ ਆਪਣੇ ਪਿੰਡਾਂ ਦੇ ਲੋਕ ਕਿੰਨੇ ਮਿਹਨਤੀ ਹੁੰਦੇ ਨੇ। ਆ ਬਾਈ ਧੰਨ ਹੈ ਜਿਗਰਾ ਇਹ ਮੁੰਡਿਆਂ ਦਾ। ਆ ਬਾਈ ਥੱਲੇ ਉੱਤਰ ਗਏ ਨਾ, ਇੰਨੀ ਕੁ ਮਿਹਨਤ ਕਰੀ ਜਾਂਦੇ ਆ, ਮਾੜਾ ਮੋਟਾ ਆਪਦੇ ਆਪ ਨਿਕਲ ਹੀ ਜਾਂਦਾ, ਮਾੜਾ ਮੋਟਾ ਕੱਢ ਦਿੰਦੇ ਆ। ਬਾਈ ਇੱਥੇ ਵਿਗਿਆਨੀ ਵੀ ਫੇਲ ਨੇ ਵੀ ਇਹ ਕਿੰਨਾ ਕੁ ਫਲੋ ਹੋਊਗਾ, ਪਰ ਇਹ ਮੁੰਡਿਆਂ ਦੇ ਬਾਈ ਜਿਗਰੇ ਦੇਖੋ ਬਾਈ ਕਿੱਡੇ ਕਿੱਡੇ ਹੋਣਗੇ ਬਾਈ ਜਿਹੜੇ ਥੱਲੇ ਉੱਤਰ ਕੇ ਐਂ ਲੱਗ ਰਿਹਾ ਕਰਨ। ਆਹ ਦੇਖੋ ਮਿੱਤਰ ਪਿਆਰਿਓ, ਚਾਰ ਜੁਲਾਈ ਦੋ ਹਜ਼ਾਰ ਪੱਚੀ ਨੂੰ ਬਾਈ ਆ ਬਾਈ ਦੋ ਫੁੱਟ ਪਾਣੀ ਘਟ ਗਿਆ। ਬਾਈ ਇੰਨੀ ਕੁ ਮਿਹਨਤ ਨਾਲ ਨਾ ਬਾਈ ਬਹੁਤ ਲੋਕਾਂ ਦਾ ਫਾਇਦਾ ਹੋ ਜਾਂਦਾ ਹੈ। ਆ ਲੋਕਾਂ ਨੇ ਮਿਹਨਤ ਕਰਕੇ ਬਾਈ ਦਰਖਤ ਆ ਬੂਟੀਆਂ ਬਾਟੀਆਂ ਜੀਆਂ ਕੱਢਤੀਆਂ, ਪਾਣੀ ਸੌਖਾ ਲੱਗ ਗਿਆ ਲੰਘਣ ਬਾਈ। ਆਹ ਦੇਖੋ ਬਾਈ ਧੰਨ ਨੇ ਅੰਗਰੇਜ਼ ਬਾਈ ਜਿਹੜੇ ਇਹੋ ਜਿਹੇ ਪੁਲ ਬਣਾ ਗਏ। ਬਾਈ ਇਹਨੂੰ ਕਹਿੰਦੇ ਆ ਡਾਟ, ਜਿਵੇਂ ਸਿਆਣੇ ਨਹੀਂ ਕਹਿੰਦੇ ਹੁੰਦੇ ਡਾਟ ਲੱਗ ਜਾਂਦੀ ਐ, ਬਾਈ ਐਂ ਡਾਟ ਲੱਗ ਜਾਂਦੀ ਐ।